ਕਿਹੜੇ ਪਿੰਡ ਆਪਾਂ ਤੇ ਕਿਹੜਾ ਜ਼ਿਲ੍ਹਾ?
ਠੀਕ ਹੈ ਜੀ। ਮੇਰਾ ਨਾਮ ਰਾਜਪਾਲ ਕੌਰ ਹੈ ਜੀ, ਪਿੰਡ ਆਕਲੀਆ ਕਲਾਂ, ਜ਼ਿਲ੍ਹਾ ਬਠਿੰਡਾ ਜੀ।
ਜੀ।
ਹਾਂਜੀ।
ਦੇਖਿਆ ਕਿ ਜਦੋਂ ਅਸੀਂ ਆਏ ਤਾਂ ਤੁਸੀਂ ਘੋੜਿਆਂ ਦੀ ਸੇਵਾ ਕਰ ਰਹੇ ਸੀ, ਹਨਾ, ਖੁਰ ਸਾਫ਼ ਕਰ ਰਹੇ ਸੀ, ਉਹਨੂੰ ਨੁਹਾ ਰਹੇ ਸੀਗੇ। ਤੇ ਕਿਹਾ ਜਾਂਦਾ ਹੈਗਾ ਕਿ ਜਿਹੜੇ ਸ਼ੌਂਕ ਹੈਗੇ, ਅਕਸਰ ਹੀ ਦੇਖਿਆ ਹੈ, ਜਾਂ ਤਾਂ ਨੌਜਵਾਨਾਂ ਦੇ ਜਾਂ ਫਿਰ ਮਰਦਾਂ ਦਾ ਸ਼ੌਂਕ ਕਿਹਾ ਜਾਂਦਾ ਹੈਗਾ। ਤੁਹਾਨੂੰ ਕਿਵੇਂ ਸ਼ੌਂਕ ਪਿਆ ਇਹਦਾ?
ਦੇਖੋ ਵੀਰੇ, ਸ਼ੌਂਕ ਤਾਂ ਮੈਂ ਪਿਛਲੀਆਂ ਵੀਡੀਓ ਵਿੱਚ ਵੀ ਦੱਸਿਆ ਹਨਾ, ਸ਼ੁਰੂ ਤੋਂ ਹੀ ਹੈ ਮੈਨੂੰ, ਬਚਪਨ ਤੋਂ ਹੀ ਆਪਣੇ ਪਿੱਛੇ ਘੋੜੀਆਂ ਰੱਖਦੇ ਸੀ। ਪਰ ਜਿਹੜਾ ਇੱਥੇ ਆ ਕੇ ਸ਼ੌਂਕ ਪਿਆ, ਇਹ 2004 ਦੇ ਵਿੱਚ ਆਪਾਂ ਜਿਹੜੀ ਇੱਕ ਘੋੜੀ ਤੋਂ ਕੰਮ ਹੌਲੀ ਹੌਲੀ ਸਟਾਰਟ ਕੀਤਾ ਤੇ ਅੱਜ ਸੁੱਖ ਨਾਲ ਪੰਜ ਛੇ ਮਤਲਬ ਜਾਨਵਰ ਹੈਗੇ ਆ ਤੇ ਨਾਲ ਦੀ ਨਾਲ ਆਪਾਂ ਸੇਲ ਵੀ ਕਰੀ ਜਾਂਦੇ ਆ, ਵਾਹਿਗੁਰੂ ਦੀ ਕਿਰਪਾ। ਤੇ ਸ਼ੌਂਕ ਤਾਂ ਦੇਖੋ ਜੀ, ਜਦੋਂ ਹੁਣ ਜੋਤ ਨੂੰ, ਇਹਦੇ ਪਾਪਾ ਨੂੰ ਹਨਾ ਕੋਈ ਕੰਮ ਹੁੰਦਾ ਤਾਂ ਉਹ ਮੈਨੂੰ ਤਾਂ ਮੱਲੋ ਮੱਲੀ ਸ਼ੌਂਕ ਲੱਗ ਜਾਂਦਾ ਵੀ ਉਹ ਹੈ ਨਹੀਂ ਤੇ ਹੁਣ ਮੈਂ ਹੀ ਕਰਨਾ।
ਅੱਛਾ, ਕਿਤੇ ਉਹ ਤਾਂ ਨਹੀਂ ਕਿ ਮਤਲਬ ਕਿਹਾ ਜਾਂਦਾ ਕਿ ਘਰ ਜਿਹੜੀ ਔਰਤ ਹੁੰਦੀ ਹੈ, ਉਹਨੂੰ ਘਰ ਸਾਂਭਣ ਦੀ ਜਿਹੜੀ ਹੁੰਦੀ ਹੈ ਕਿ ਮਜਬੂਰੀ ਵੀ ਬਣ ਜਾਂਦੀ ਹੈ ਕਿ ਜਦੋਂ ਕੋਈ ਘਰ ਦਾ ਜਿਹੜਾ ਹੈਗਾ ਨੌਜਵਾਨ ਜਾਂ ਮੁੰਡਾ ਜਿਹੜਾ ਬਾਹਰ ਜਾਂਦਾ ਤਾਂ ਅਕਸਰ ਹੀ ਜਿਹੜਾ ਔਰਤਾਂ ਨੂੰ ਜਿਹੜਾ ਕੰਮ ਕਰਨਾ ਪੈਂਦਾ ਹੈ?
ਨਹੀਂ ਵੀਰੇ, ਇਸ ਕੰਮ ਦੀ ਮੈਨੂੰ ਕੋਈ ਮਜਬੂਰੀ ਨਹੀਂ। ਇਹ ਮੈਂ ਪੂਰੇ ਸ਼ੌਂਕ ਨਾਲ, ਮਿਹਨਤ ਨਾਲ, ਲਗਨ ਨਾਲ ਕਰਦੀ ਆ, ਕਿਉਂਕਿ ਮੈਨੂੰ ਜਾਨਵਰਾਂ ਨਾਲ ਜਿਹੜਾ ਪਿਆਰ ਆ ਉਹ ਜੋਤ ਜਿੰਨਾ ਹੀ ਆ। ਤੇ ਮਤਲਬ ਜਦੋਂ ਮੈਂ ਉਧਰ ਭਾਂਡੇ ਭੁੰਡੇ ਸਾਫ਼ ਕਰਕੇ ਇੱਧਰ ਕੂਕਰ ਵਗੈਰਾ ਦੇ ਵਿੱਚ, ਮਤਲਬ ਜੇ ਕੁਛ ਗੱਡੇ ਟੋਕਣੇ ਦੇ ਵਿੱਚ ਪਾਉਣ ਆਉਣੀ ਆ, ਤਾਂ ਮੈਂ ਉੱਥੇ ਕੁੱਕਰ ਰੱਖ ਕੇ ਤੇ ਇਹਨਾਂ ਨਾਲ ਹੀ ਖੇਡ ਲੱਗ ਜਾਂਦੀ ਆ। ਕਦੇ ਉਹ ਆਪਣਾ ਛੋਟਾ ਬੱਚਾ ਹੁਣ ਤਸਕਰ, ਤੇ ਉਹਨੂੰ ਬੁਲਾ ਲਿਆ, ਕਦੇ ਉਹਨੂੰ ਕੁਛ ਵੀ ਮਤਲਬ ਖਾਣ ਗਜਾ ਲਿਆ, ਤਾਂ ਕਰਕੇ ਫਿਰ ਉਹ ਹੁਣ ਤੋਂ ਮੇਰਾ ਮਤਲਬ ਮੋਹ ਕਰਨ ਲੱਗੂ। ਫਿਰ ਆਪਾਂ ਜਿਹੜੀਆਂ ਵੀਡੀਓਜ਼ ਉਹਦੇ ਨਾਲ ਪਾਇਆ ਕਰਾਂਗੇ।
ਅੱਛਾ, ਉਹਦੇ ਨਾਲ।
ਛੋਟੇ ਹੁੰਦੇ ਤੋਂ ਹੀ ਗਜਾਉਣਾ ਪੈਂਦਾ ਆਪਾਂ ਨੂੰ।
ਬਿਲਕੁਲ।
ਹਾਂਜੀ।
ਬੱਚੇ ਕਿੰਨੇ ਆ, ਪਰਿਵਾਰ ਚ ਕੌਣ ਕੌਣ ਹੈ?
ਬੱਚਾ ਮੇਰੇ ਇੱਕ ਹੀ ਆ ਜੀ, ਗੁਰਜੋਤ ਸਿੰਘ।
ਅੱਛਾ, ਗੁਰਜੋਤ।
ਹਾਂਜੀ, ਸੱਸ ਸਹੁਰਾ ਤੇ ਮੇਰੇ ਹਸਬੈਂਡ।
ਅੱਛਾ, ਸੱਸ ਸਹੁਰੇ ਜਿਹੜਾ ਨਾਲ ਹੀ ਹੈ।
ਹਾਂਜੀ, ਹਾਂਜੀ।
ਸੱਸ ਨੂੰ ਨਹੀਂ ਲੱਗਦਾ ਕਿ ਮਤਲਬ ਉਹ ਜਾਨਵਰਾਂ ਦਾ ਕੰਮ ਕਰੀ ਜਾਂਦੀ, ਘਰੇ ਮੈਨੂੰ ਮੇਰੀ ਸੇਵਾ ਵੀ ਕਰਨੀ ਹੈ? ਅਕਸਰ ਹੀ ਇਹ ਦੇਖਿਆ ਹੈਗਾ ਕਿ ਨੂੰਹ ਸੱਸ ਦਾ ਜਿਹੜਾ ਚੱਲਦਾ ਹੀ ਰਹਿੰਦਾ ਹੈ।
ਨਹੀਂ ਜੀ, ਦੇਖੋ ਆਪਾਂ ਇਦਾਂ ਤਾਂ ਕਦੇ ਨਹੀਂ ਕੀਤਾ, ਵਾਹਿਗੁਰੂ ਦੀ ਕਿਰਪਾ ਹੈ। ਉਹਨਾਂ ਦੀ ਵੀ ਜਿਹੜੀ ਸਾਂਭ ਸੰਭਾਈ, ਦੇਖ ਰੇਖ ਆਪਣਾ ਫਰਜ਼ ਸਮਝ ਕੇ ਆਪਾਂ ਕਰਨੀ ਹੈ ਨਾ। ਚਲੋ ਬਜ਼ੁਰਗਾਂ ਦਾ ਹੁੰਦਾ ਵੀ ਕਈ ਵਾਰੀ, ਉਹ ਆਪਾਂ ਬਸ ਮਹਾਰਾਜ ਦੇ ਲੜ ਲੱਗੇ ਆ, ਆਪਾਂ ਨੂੰ ਪਤਾ ਵੀ ਇਹ ਮੇਰਾ ਫਰਜ਼ ਹੈ। ਉਹ ਮੈਂ ਆਪਦਾ ਜਮਾਂ ਸਮੇਂ ਸਿਰ ਨਿਭਾ ਦੇਣਾ। ਜਦੋਂ ਉਹਨਾਂ ਨੇ ਰੋਟੀ ਖਾਣੀ ਆ ਰੋਟੀ, ਚਾਹ ਪੀਣੀ ਆ ਚਾਹ, ਦੁੱਧ, ਜੋ ਵੀ ਉਹਨਾਂ ਦਾ ਲੀੜਾ ਲੱਤਾ, ਸਾਰਾ ਉਹਨਾਂ ਦਾ ਕੰਮ ਕਰਕੇ ਇਹਨਾਂ ਵੱਲ ਮੈਂ ਫੇਰ ਆਉਣੀ ਆ ਜੀ।
ਮਤਲਬ ਫਰਜ਼ ਵੀ ਨਿਭਾ ਰਹੇ ਹੋ ਤੇ ਜਿਹੜੀ ਜ਼ਿੰਮੇਵਾਰੀ ਹੈ ਜਿਹੜੀ ਉਹ ਵੀ ਜਿਹੜੀ
ਹਾਂਜੀ, ਜੇ ਆਪਾਂ ਹੁਣ ਪਹਿਲਾਂ ਫਰਜ਼ ਨਿਭਾਵਾਂਗੇ ਤਾਂ ਸ਼ੌਂਕ ਪੂਰੇ ਕਰਨ ਦਾ ਵੀ ਫੇਰ ਹੀ ਫਾਇਦਾ ਵੀਰੇ ਆਪਾਂ ਨੂੰ।
ਬਿਲਕੁਲ।
ਜੇ ਹੁਣ ਮੈਂ ਇੱਧਰ ਇਹਨਾਂ 'ਚ ਤੁਰੀ ਫਿਰਾਂ, ਉਹ ਭੁੱਖੇ ਮਿਆਂਕੀ ਜਾਣ ਵਿਚਾਰੇ ਉੱਧਰ, ਹਨਾ, ਫੇਰ ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਆਪਾਂ ਸਾਰਾ ਘਰ ਦਾ ਕੰਮ ਨਿਪਟਾ ਕੇ, ਦੁੱਧ ਪਾਣੀ, ਰੋਟੀ ਟੁੱਕ ਸਾਰਾ ਨਿਮੇੜ ਕੇ ਜਿਹੜਾ ਵਾਧੂ ਟਾਈਮ ਆ ਉਹ ਇਹਨਾਂ ਨਾਲ ਗੁਜ਼ਾਰੀਦਾ ਵੀਰੇ। ਇਹਨਾਂ ਨੂੰ ਤਾਂ ਕਿਹੜਾ ਬੋਲਣਾ ਵਿਚਾਰਿਆਂ ਨੇ, 10 ਮਿੰਟ ਲੇਟ ਵੀ ਹੋ ਜਾਣਗੇ ਤਾਂ ਵੀ ਕੋਈ ਨਹੀਂ।
ਸੋ ਨੌਜਵਾਨ ਜੋਤ ਵੀ ਸਾਡੇ ਨਾਲ ਹੈ, ਉਹਦੇ ਨਾਲ ਗੱਲ ਕਰਦੇ ਹਾਂ ਕਿ ਆਖਰ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਪੀੜ੍ਹੀ ਹੈਗੀ ਉਹ ਵਿਦੇਸ਼ਾਂ ਨੂੰ ਭੱਜ ਰਹੀ ਹੈ, ਆਪਣੇ ਪੰਜਾਬ 'ਚ ਜਿਹੜਾ ਹੈਗਾ ਕੰਮ ਕਰਨਾ ਸ਼ਾਇਦ ਉਹ ਸੰਗਦੇ ਹੈ। ਕੀ ਲੱਗਦਾ ਹੈ ਕਿ ਮਤਲਬ ਮੈਂ ਦੇਖਿਆ ਕਿ ਤੁਸੀਂ ਸੇਵਾ ਕਰ ਰਹੇ ਸੀ ਇਹਨਾਂ ਦੀ, ਕੰਮ ਕਰ ਰਹੇ ਹੋ, ਨੌਜਵਾਨ ਨੂੰ ਲੱਗਦਾ ਨਹੀਂ ਕਿ ਮਤਲਬ ਇਹ ਕੰਮ 'ਚ ਕਿਹੜੇ 'ਚ ਪੈ ਗਏ?
ਨਹੀਂ, ਇਹ ਤਾਂ ਕੰਮ ਸਭ ਤੋਂ ਵਧੀਆ ਜੀ, ਕੈਨੇਡਾ ਨਾਲੋਂ ਤਾਂ ਇਹ ਦੁੱਗਣਾ ਵਧੀਆ ਹੈਗਾ, ਕਿਉਂਕਿ ਉੱਧਰ ਤਾਂ ਪਰਿਵਾਰ ਤੋਂ ਵਿਛੜਨਾ ਇੱਕ ਤਾਂ ਜੀ, ਤੇ ਇੱਧਰ ਪਰਿਵਾਰ 'ਚ ਰਹਿ ਕੇ ਕੰਮ ਕਰਨਾ, ਉਹ ਸਭ ਤੋਂ ਵਧੀਆ ਉਹੀ ਕੰਮ ਆ ਜਿਹੜਾ ਪਰਿਵਾਰ 'ਚ ਰਹਿ ਕੇ ਤੇ ਪਰਿਵਾਰ ਦੀ ਸਹਾਇਤਾ ਨਾਲ ਹੋਵੇ।
ਤੇ ਕੈਨੇਡਾ ਵੀ ਵੈਸੇ ਠੀਕ ਆ, ਸਾਰੇ ਕਮਾਈਆਂ ਕਰਨੇ ਆਂਦੇ, ਪਰ ਇਹਨਾਂ 'ਚ ਵੀ ਬਹੁਤ ਕਮਾਈ ਆ ਜੀ, ਜੇ ਕਿਸੇ ਨੇ ਕਰਨੀ ਆ ਤਾਂ।
ਅੱਛਾ।
ਨਹੀਂ, ਸ਼ੌਂਕ ਵੀ ਕਈਆਂ ਨੂੰ ਹੈਗਾ ਗਾ, ਉਹ ਕੈਨੇਡਾ ਬੈਠੇ ਵੀ ਸ਼ੌਂਕ ਪੂਰੀ ਜਾਂਦੇ ਹੈਗੇ ਤੇ ਇੱਧਰ ਆਪਦੇ ਮਤਲਬ ਕਿ ਵੀ ਬੰਦੇ ਰੱਖੇ ਹੋਏ ਹੈਗੇ।
ਬਿਲਕੁਲ।
ਪਰ ਆਪਣਾ ਤਾਂ ਮੇਨ ਇਹੀ ਹੈ ਵੀ ਕਿ ਇਹਨਾਂ ਨਾਲ ਸ਼ੌਂਕ ਹੀ ਆ ਤੇ ਪ੍ਰੋਫਿਟ ਵੀ ਬਹੁਤ ਆ ਫਿਰ।
ਅੱਛਾ, ਮਤਲਬ ਦੋਨੇ ਚੀਜ਼ਾਂ ਬਣਾ ਲਈਆਂ, ਮਤਲਬ ਸ਼ੌਂਕ ਵੀ ਹੈ ਤੇ ਨਾਲ ਇਹਨੂੰ ਬਿਜ਼ਨਸ ਦੇ ਤੌਰ ਤੇ ਵੀ ਕਿ ਚਲੋ।
ਹਾਂਜੀ।
ਸਟੱਡੀ ਕੀ ਕਰ ਰਹੇ ਹੋ, ਕਿਹੜੀ ਕਲਾਸ?
ਸਟੱਡੀ ਮੈਂ BA ਕਰ ਰਿਹਾ ਜੀ।
ਅੱਛਾ।
ਤੇ ਹਾਂਜੀ, ਰੀਸੈਂਟਲੀ ਮੈਂ ਪਲੱਸ 2 ਕੀਤੀ ਹੈਗੀ, ਹੁਣ ਮੈਂ BA ਕਰ ਰਿਹਾ ਜੀ। ਸਟੱਡੀ ਦੇ ਨਾਲ ਨਾਲ ਬਸ ਮੰਮਾ ਘਰੇ ਸਾਂਭਦੇ ਤੇ ਮੈਂ ਕਾਲਜ ਹੀ ਚਲਾ ਜਾਂਦਾ ਹੈਗਾ।
ਅੱਛਾ,
ਐਂ ਮੰਮਾ ਹੀ ਜ਼ਿਆਦਾ ਸਾਂਭਦੇ ਹੈਗੇ।
ਸਟਾਰਟਿੰਗ ਫਿਰ ਜਿਹੜਾ ਮੰਮਾ ਨੂੰ ਜਿਹੜਾ ਸ਼ੌਂਕ ਸੀਗਾ ਜਾਂ ਸਟਾਰਟਿੰਗ ਜਿਹੜੀ ਸ਼ੁਰੂਆਤ ਇੱਥੋਂ ਹੋਈ ਹੈ?
ਹਾਂ, ਸਟਾਰਟਿੰਗ ਇਹਨਾਂ ਨੇ ਕੀਤੀ ਆਈ, ਕਿਉਂਕਿ ਮੈਰਿਜ ਤੋਂ ਬਾਅਦ ਮੰਮਾ ਕੀ ਫੇਰ ਹੀ ਘਰੇ ਘੋੜੀ ਆਈ ਹੈ ਜੀ। ਤੇ ਉਦੋਂ ਬਾਅਦ ਮੇਰਾ ਵੀ ਬਸ ਮਤਲਬ ਕਿ ਵੀ ਜਦੋਂ ਜੰਮਿਆ ਉਦੋਂ ਘੋੜੀਆਂ 'ਚ ਹੀ ਖੇਡਿਆ ਜੀ ਨਾਲ ਹੀ ਮੰਮਾ ਦੇ।
ਅੱਛਾ। ਸਹੀ ਗੱਲ ਹੈ, ਬਿਲਕੁਲ ਹੈ।
ਤੇ ਮੈਨੂੰ ਵੀ ਉਨਾ ਹੀ ਸ਼ੌਂਕ ਹੈ ਜੀ।
ਪਿਆਰ ਕਿੰਨਾ ਕੁ ਮਿਲਿਆ? ਤੁਹਾਡੀ ਮੰਮਾ ਕਹਿੰਦੇ ਹੈਗੇ ਕਿ ਮਤਲਬ ਉਹ ਉਹਨਾਂ ਤੋਂ ਵੱਧ ਜਿਹੜਾ ਹੈਗਾ ਪਿਆਰ ਜਿਹੜਾ ਮੈਨੂੰ ਆਪਦੇ ਜਿਹੜੇ ਹੈਗੇ ਜਾਨਵਰ ਹੈ ਉਹਨਾਂ ਨੂੰ ਇਹ ਬਰਾਬਰ ਰੱਖਿਆ ਕਿ ਜੇਕਰ ਆਪਦੇ ਬੇਟੇ ਨੂੰ ਜਿੰਨਾ ਕੁ ਪਿਆਰ ਹੈ ਕਿ ਉਹਨਾਂ ਨੂੰ ਓਨਾ ਕੁ ਪਿਆਰ ਜਿਹੜਾ ਜਾਨਵਰਾਂ ਨੂੰ ਵੀ ਰੱਖੀਦਾ।
ਸਹੀ ਹੈ। ਹਾਂ, ਬਿਲਕੁਲ ਰੱਖਦੇ ਜੀ। ਮੈਨੂੰ ਰੋਟੀ ਦਿੰਦੇ, ਇਹਨਾਂ ਨੂੰ ਵੀ ਰੋਟੀ ਖਵਾਉਂਦੇ ਆ ਵਧੀਆ ਜੀ।
ਅੱਛਾ। ਅੱਛਾ।
ਮੈਨੂੰ ਰੋਟੀ ਖਵਾ ਕੇ ਇੱਧਰ ਆ ਜਾਂਦੇ ਆ, ਇਹਨਾਂ ਨੂੰ ਖਵਾ ਦਿੰਦੇ ਜਿਹੜੀ ਵੱਧ ਹੁੰਦੀ ਹੈਗੀ। ਤੇ ਕੁਛ ਵੀ ਬਣਦਾ, ਕੋਈ ਸੇਬ ਸੂਬ ਆ ਵਗੈਰਾ, ਕੇਲੇ ਵਗੈਰਾ, ਸਾਰਾ ਕੁਛ ਖਵਾ ਦਿੰਦੇ ਮੰਮੀ ਇਹਨਾਂ ਨੂੰ। ਤੇ
ਅਕਸਰ ਹੀ ਘਰਾਂ 'ਚ ਦੇਖਿਆ ਐ ਨਹੀਂ ਹੁੰਦਾ ਸੀਗਾ ਕਿ ਦੋ ਭਰਾ ਜਾਂ ਦੋ ਭੈਣਾਂ ਹੁੰਦੀਆਂ, ਇੱਕ ਨੂੰ ਮਾਪਿਓ ਜੇ ਜ਼ਿਆਦਾ ਪਿਆਰ ਕਰਦਾ ਹੈ, ਹਾਲਾਂਕਿ ਦੋਨੇ ਪਿਆਰੇ ਹੁੰਦੇ ਆ, ਜਵਾਕ ਜਾਂ ਬੱਚੇ ਜਿਹੜੇ ਆ ਮਾਪਿਓ ਨੂੰ ਹਮੇਸ਼ਾ ਹੀ ਪਿਆਰੇ ਹੁੰਦੇ ਆ, ਲੇਕਿਨ ਦੂਜੇ ਨੂੰ ਜੈਲਸੀ ਜ਼ਰੂਰ ਹੁੰਦੀ ਕਿ ਸ਼ਾਇਦ ਉਹਨੂੰ ਜ਼ਿਆਦਾ ਪਿਆਰ ਕਰਦੇ ਆ।
ਨਹੀਂ, ਮੇਰਾ ਵੀ ਸ਼ੌਂਕ ਹੈ ਜੀ, ਫਿਰ ਮੈਨੂੰ ਤਾਂ ਵਧੀਆ ਵੀ ਮੇਰਾ ਕੰਮ ਵੀ ਮੰਮੀ ਕਰ ਦਿੰਦੇ ਹੈਗੇ, ਮੈਂ ਵਿਹਲਾ ਬੈਠਾ ਰਹਿੰਦਾ, ਇਹ ਮੰਮੀ ਕਰੀ ਜਾਂਦੇ ਆ।
ਅੱਛਾ।
ਮੈਨੂੰ ਤਾਂ ਵਧੀਆ ਜੀ ਸਗਾਂ ਵੀ ਇਹਨਾਂ ਨੂੰ ਵੱਧ ਪਿਆਰ ਕਰ।
ਮੰਮੀ ਕਰੀ ਜਾਂਦੇ। ਨਹੀਂ ਤਾਂ ਜ਼ਿੰਮੇਵਾਰੀ ਤੁਹਾਡੇ ਤੇ ਰਹਿਣੀ ਸੀ ਪੂਰੀ।
ਹਾਂ, ਨਹੀਂ, ਜ਼ਿੰਮੇਵਾਰੀ ਫਿਰ ਮੇਰੇ 'ਤੇ ਹੀ ਰਹਿਣੀ ਸੀ ਜਾਂ ਇਹ ਮੇਰੇ ਪਾਪਾ 'ਤੇ ਰਹਿਣੀ ਸੀ, ਡੈਡੀ 'ਤੇ।
ਬਿਲਕੁਲ।
ਤੇ ਹੁਣ ਵਧੀਆ ਜੀ, ਮੈਂ ਨਾ ਘਰੇ ਹੋਵਾਂ, ਡੈਡੀ ਨਾ ਹੋਣ, ਮੰਮੀ ਕਰਦੇ ਸਾਰਾ ਕੰਮ ਜੀ।
ਅੱਛਾ, ਸਾਰਾ ਕੰਮ।
ਤੇ ਬਸ ਮੈਂ ਤਾਂ ਵਿਹਲਾ ਹੀ ਰਹਿੰਦਾ ਜੀ।
ਜਦੋਂ ਇਹਦੇ ਦੋਸਤ ਆ ਜਾਂਦੇ ਵੀਰੇ ਸ਼ਾਮ ਨੂੰ, ਤਾਂ ਇਹਨੇ ਮੈਨੂੰ ਪੁੱਛਣਾ, ਮੰਮਾ ਫਿਰ ਮੈਂ ਨਹਾ ਲਾਂ, ਮੈਂ ਗੁਰਦੁਆਰਾ ਸਾਹਿਬ ਜਾਇਆ ਮੈਂ, ਤੁਸੀਂ ਕਰ ਲਓ ਘੋੜੀਆਂ ਦਾ ਕੰਮ?
ਹਾਂਜੀ। ਅੱਛਾ।
ਮੈਂ ਕਹੂੰ ਜਾਓ, ਕਰ ਲੂੰਗੀ ਬਸ।
ਹਾਂ,
ਮੈਨੂੰ ਇਹ ਹੁੰਦਾ ਵੀ ਇਹ ਐ ਨਾ ਕਵੇ ਵੀ ਇਹ ਛੇੜੀ ਬੈਠਿਆ ਕੰਮ ਤੇ ਮੈਂ ਰਹਿ ਗਿਆ, ਮੈਂ ਗੁਰੂ ਘਰ ਨਹੀਂ ਜਾ ਸਕਿਆ।
ਬਿਲਕੁਲ ਹੈ, ਸਹੀ ਹੈ,
ਸੁਬਾਹ ਇਹ ਥੋੜਾ ਲੇਟ ਉੱਠਦਾ ਤੇ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾ ਆਉਂਦੇ ਆ ਰਹਿਰਾਸ ਵੇਲੇ।
ਬਿਲਕੁਲ।
ਚਲੋ ਇੱਕ ਟਾਈਮ ਤਾਂ ਜਾਣਾ ਜ਼ਰੂਰੀ ਹੈ ਹਨਾ ਵੈਸੇ ਵੀ ਆਪਾਂ।
ਸਹੀ ਹੈ, ਬਿਲਕੁਲ ਹੈ। ਉਸ ਪਰਮਾਤਮਾ ਦਾ ਹੀ ਹੈ ਸਭ ਕੁਝ ਜਿਹੜਾ ਦਿੱਤਾ ਹੈ, ਜੇਕਰ ਉਹਨੂੰ ਆਪਾਂ ਭੁੱਲਦੇ ਹਾਂ ਤਾਂ ਸਮਝ ਲਓ ਆਪਣਾ ਆਪ ਨੂੰ ਭੁੱਲ ਗਏ।
ਹਾਂਜੀ ਹਾਂਜੀ ਹਾਂਜੀ। ਨਹੀਂ ਵੀਰੇ, ਇਹ ਤਾਂ
ਤੇ ਫਿਰ ਕਿੰਨੇ ਕੁ ਵਜੇ ਸ਼ੁਰੂਆਤ ਕਿੰਨੇ ਵਜੇ ਤੁਹਾਡੀ ਹੁੰਦੀ ਹੈ ਜਦੋਂ ਸਵੇਰ ਦੀ ਜਿਹੜੀ?
ਸਵੇਰ ਦੀ ਸ਼ੁਰੂਆਤ ਵੀਰੇ 3:30 ਵਜੇ।
ਅੱਛਾ, 3:30 ਵਜੇ।
ਹਾਂਜੀ, ਬਸ 2-4 ਮਿੰਟ ਵਾਹਿਗੁਰੂ ਦਾ ਵੀ ਨਾਮ ਲਈਦਾ, ਫਿਰ ਆਪਦਾ ਉੱਠੀਦਾ।
ਅੱਛਾ। ਬਿਲਕੁਲ, ਨਾਮ ਲੈ ਕੇ ਪਰਮਾਤਮਾ ਦਾ।
ਫਿਰ ਇਹਨਾਂ ਨੂੰ ਸੁਬਾਹ ਉੱਠ ਕੇ ਪਹਿਲਾਂ ਮੈਂ ਇਹਨਾਂ ਨੂੰ ਪੱਠੇ ਪਾਉਣੀ ਆ, ਮੱਝਾਂ ਨੂੰ ਪਾਉਣੀ ਆ।
ਹੂੰ
ਉਸ ਤੋਂ ਬਾਅਦ ਉਹ ਬਿਮਾਰ ਘੋੜੀ ਨੂੰ ਪਾਣੀ ਪਿਆ ਕੇ ਦੁੱਧ ਦੇ ਵਿੱਚ ਦਵਾਈ ਪਾ ਕੇ ਦੇ ਦਿੰਨੀ ਆ, ਕਿਉਂਕਿ ਫਿਰ ਐਂ ਹੁੰਦਾ ਵੀ ਫਿਰ ਦੁਪਹਿਰ ਵਾਲੀ ਦਾ ਟਾਈਮ ਹੋ ਜਾਣਾ।
ਹੂੰ
ਮੈਂ ਇਹਨਾਂ ਦੇ ਉੱਠਦਿਆਂ ਨੂੰ ਘੋੜਿਆਂ ਦਾ ਕੰਮ ਸਾਰਾ ਨਿਬੇੜ ਲੈਂਦੀ ਆ ਜੀ। ਦਵਾਈ ਬੂਟੀ ਹੁਣ ਸਾਰੀ ਮੈਂ ਦੇਣੀ ਆ, ਘੋੜੀ ਬਿਮਾਰ ਹੈ, ਬੱਚੇ ਨੂੰ ਵੀ ਜੋ ਵੀ ਦੇਣੀ ਆ ਤਾਕਤ ਵਗੈਰਾ ਦੀ, ਸਾਰਾ ਕੁਝ ਮੈਂ ਦੇ ਦਿੰਨੀ ਆ।
ਅੱਛਾ। ਅੱਛਾ, ਨਾ। ਅੱਛਾ, ਤੇ ਫਿਰ ਅੱਛਾ, ਕੋਈ ਫਿਕਰ ਨਹੀਂ ਹੈ।
ਇਹਨਾਂ ਨੂੰ ਕੋਈ ਫਿਕਰ ਨਹੀਂ। ਹਾਂਜੀ,
ਲੱਗ ਰਿਹਾ ਵਾਕਈ ਜਿਸ ਤਰ੍ਹਾਂ ਦੇ ਨਾਲ ਗੱਲਾਂ ਕੀਤੀਆਂ, ਕੋਈ ਫਿਕਰ ਨਹੀਂ ਹੈ।
ਜੇ ਘਰੇ ਹੁੰਦੇ ਆ, ਇਹਦੇ ਪਾਪਾ ਘਰੇ ਹੋਣ, ਫਿਰ ਮੈਂ ਥੋੜਾ ਵੇਸਲੀ ਹੋ ਜਾਂਦੀ। ਮੈਨੂੰ ਐ ਹੁੰਦਾ ਚੱਲ ਹੈਗੇ ਅੱਜ, ਮੈਂ 10 ਮਿੰਟ ਮੋਬਾਈਲ ਮੂਲ ਦੇਖਣ ਦਾ ਲਾਲਚ ਕਰ ਲਈਦਾ।
ਹਾਂ, ਬਿਲਕੁਲ। ਅੱਛਾ, ਮੋਬਾਈਲ ਵੀ ਅੱਜ ਕੱਲ੍ਹ ਮੇਰੇ ਖਿਆਲ 'ਚ ਜ਼ਿੰਦਗੀ ਦਾ ਇੱਕ ਹਿੱਸਾ ਬਣ ਗਿਆ ਹੈ ਨਾ?
ਹਾਂਜੀ ਵੀਰੇ, ਇਹ ਤਾਂ ਹੈ। ਫਟਾਫਟ ਚੱਕ ਕੇ ਦੇਖੀਦਾ ਫਿਰ ਫੋਨ ਤਾਂ ਵੀ ਕਿ ਮੈਸੇਜ ਤਾਂ ਨਹੀਂ ਆਇਆ ਪਿਆ, ਕਿਸੇ ਦਾ ਫੋਨ ਤਾਂ ਨਹੀਂ
ਇਹ ਵੀ ਹੁੰਦਾ ਕਿ ਸ਼ਾਇਦ ਪੇਕੇ ਤੋਂ ਤਾਂ ਨਹੀਂ ਕੋਈ ਆ ਗਿਆ।
ਹਾਂਜੀ, ਉੱਥੇ ਤਾਂ ਹਾਂ ਵੀਰੇ ਆਏ ਆ, ਭਤੀਜੇ ਭਤੀਜੀਆਂ ਤਾਂ ਸਾਰੇ ਬਾਹਰ ਗਏ ਹੋਏ ਆ।
ਅੱਛਾ, ਬਾਹਰ ਹੀ।
ਮੰਮੀ ਪਾਪਾ ਨੂੰ ਕਰ ਲਈਦਾ ਸਵੇਰ ਸ਼ਾਮ ਫੋਨ।
ਬਿਲਕੁਲ।
ਹਾਂਜੀ।
ਤੇ ਕੀ ਫਿਰ ਰਾਤ ਤੱਕ ਕਿੰਨੇ ਵਜੇ ਤੱਕ ਜਿਹੜਾ ਤੁਸੀਂ ਇਹਨਾਂ ਦੇ ਨਾਲ ਜਿਹੜਾ ਕੰਮ ਕਰਦੇ ਹੋ, ਸੇਵਾ ਜਿਹੜੀ ਹੈਗੀ ਸਵੇਰੇ 3:30 ਵਜੇ ਤੋਂ?
ਉਹ ਤਾਂ ਰਾਤ ਨੂੰ ਤਾਂ ਵੀਰੇ ਟਾਈਮ ਨਾਲ ਹੀ ਐਵੇਂ ਕਹੀਏ ਸਦੇਹਾਂ ਹੀ ਸਾਡੀ ਆਦਤ ਹੈ। ਅਸੀਂ 7:30 ਵਜੇ ਦਿਨ ਫ੍ਰੀ ਹੋ ਜਾਂਦੇ ਹਾਂ ਜਮਾਂ। ਉਸ ਤੋਂ ਬਾਅਦ ਬਸ ਨਹਾ ਧੋ ਕੇ ਆਪਦਾ ਕੋਈ ਫੋਨ ਦੇਖੋ, ਜੋਤ ਪਾਠ ਕਰ ਲੈਂਦਾ ਤੇ ਮੈਂ ਬਿਨ ਝਟ ਫੋਨ ਦੇਖ ਲਿਆ, ਬਿਨ ਝਟ ਸੈਰ ਸੂਰ ਕਰ ਲਈਦੀ ਆ। ਫਿਰ ਉਹ ਸਰੀਰ ਵੀ ਥੋੜਾ ਫਿੱਟ ਰੱਖਣਾ ਹੁੰਦਾ ਨਾ, ਫਿਰ ਤਾਂ ਘੋੜੀ ਤੇ ਵੀ ਨਹੀਂ ਬੈਠਾ ਜਾਂਦਾ, ਤਾਂ ਕਰਕੇ ਫਿਰ ਟਾਈਮ ਨਾਲ ਹੀ। ਹਾਂਜੀ।
ਘੋੜਸਵਾਰੀ ਦਾ ਪਹਿਲਾਂ ਤੋਂ ਹੀ ਸ਼ੌਂਕ ਸੀ ਜਦੋਂ ਪੇਕੇ ਘਰ ਸੀ ਤੁਸੀਂ?
ਦੇਖੋ ਵੀਰੇ, ਉੱਥੇ ਤਾਂ ਨਹੀਂ ਆਪਾਂ ਐਵੇਂ ਕਹੀਏ ਕਦੇ ਚੜੇ ਸੀਗੇ, ਵੀ ਦੇਖਦੇ ਜ਼ਰੂਰ ਸੀ, ਤੁਰਦੀਆਂ ਫਿਰਦੀਆਂ ਤੇ ਐਂ ਮਤਲਬ ਸੋਹਣੀਆਂ ਲੱਗਦੀਆਂ। ਉਹਨਾਂ ਦੀ ਜਿਹੜੀ ਸਾਂਭ ਸੰਭਾਈ ਸੀ ਥੋੜੀ ਜਿਹੀ ਮੇਰੇ ਨਾਲੋਂ ਜ਼ਿਆਦਾ ਸੀ, ਕਿਉਂਕਿ ਇੱਥੇ ਸਾਡੇ ਖੇਤੀਬਾੜੀ ਦੇ ਨਾਲ ਕੰਮ, ਫਿਰ ਤੁਹਾਨੂੰ ਪਤਾ ਬਜ਼ੁਰਗਾਂ ਦਾ ਵੀ ਨਾਲ, ਤੇ ਇਹਨਾਂ ਦਾ ਤਾਂ ਖੇਤ ਤੋਂ ਟਾਈਮ ਨਹੀਂ ਲੱਗਦਾ, ਜੋਤ ਪੜਦਾ, ਫਿਰ ਮੈਂ ਇਕੱਲੀ ਕਿੱਧਰ ਕਿੱਧਰ ਹਨਾ, ਥੋੜਾ ਜਿਹਾ ਫਰਕ ਪੈ ਜਾਂਦਾ ਸਾਂਭ ਸੰਭਾਈ ਦਾ। ਕੋਸ਼ਿਸ਼ ਕਰਦੀ ਹੁੰਦੀ ਆ ਵੀ ਆਪਾਂ ਵੀ ਲੋਕਾਂ ਵਾਂਗੂ ਸਾਂਭ ਸੰਭਾਈ ਕਰੀਏ ਤੇ ਹਾਂਜੀ।
ਇਹਦੇ 'ਚ ਫਿਰ ਫਰਕ ਹੁੰਦਾ ਕੋਈ ਨਸਲ ਦਾ ਵੀ ਹੁੰਦਾ ਹੈ ਕਿ ਜਿਵੇਂ ਹੁਣ ਆਪਣੇ ਕੋਲੇ ਜਿਹੜੀ ਘੋੜੀ ਹੈ ਕਿਹੜੀ ਹੈਗੀ, ਕਿਹੜੀ ਨਸਲ ਦੀ ਹੈ ਜਾਂ ਪਛਾਣਿਆ ਕਿਵੇਂ ਜਾਂਦਾ ਇਹਨਾਂ ਨੂੰ?
ਆਪਣੇ ਕੋਲ ਤਾਂ ਨੁਕਰੀਆਂ ਹੀ ਆ ਵੀਰੇ, ਆਪਾਂ ਨੂੰ ਤਾਂ ਨੁਕਰੀਆਂ 'ਚ ਹੀ ਮਤਲਬ ਪਰਫੈਕਟ ਹੈ, ਵਾਧਾ ਜਿਹੜਾ ਨੁਕਰੀਆਂ ਹੀ ਕਰਦੀਆਂ। ਵੈਸੇ ਅਸੀਂ ਰੱਖ ਕੇ ਦੇਖੀਆਂ, ਅਵਲਖ ਵੀ ਰੱਖੀ ਸੀ, ਮਾਰਵਾੜੀ ਵੀ ਰੱਖੀ ਸੀ, ਪਰ ਥੋੜਾ ਜਿਹਾ ਮਤਲਬ ਵਧੀਆ ਨਹੀਂ ਲੱਗਿਆ ਸਾਨੂੰ। ਤੇ ਇਹ ਆਪਣੀ ਜਿਹੜੀ ਨਸਲ ਹੈ ਵੀ ਸਦਾ ਬਹਾਰ ਜੀ ਹੈ, ਮਤਲਬ ਜੇ ਅੱਜ ਆਪਾਂ ਪਾਤੀ ਸੇਲ ਤੇ ਕੱਲ ਨੂੰ ਬਸ ਇਹਨੇ ਸੇਲ ਹੋ ਜਾਣਾ। ਹਾਂਜੀ, ਆ ਬੱਚੇ ਆਪਾਂ ਛੋਟੇ ਛੋਟੇ ਵੇਚਦੇ ਹਾਂ, 3-3 ਮਹੀਨਿਆਂ ਦੇ, ਅੱਜ ਪਾਏ ਆ ਤੇ ਬਸ ਸ਼ਾਮ ਨੂੰ ਜੋਤ ਨੂੰ ਫੋਨ ਆਉਣ ਲੱਗ ਜਾਂਦੇ ਆ। ਕੈਨੇਡਾ ਤੱਕ ਆਪਣੇ ਬੱਚੇ ਜਾਂਦੇ ਆ ਵਧੀਆ। ਤੇ ਇੱਕ ਜਿਹੜੀਆਂ ਵੀਡੀਓਜ਼ ਆ ਮੇਰੀਆਂ, ਉਹ ਬੱਚੇ ਆਪਣੇ ਸਿਆਣੇ ਵਾਲੇ ਹੁੰਦੇ ਆ, ਉਹਦਾ ਕਰਕੇ ਬੱਚਾ ਜਿਹੜਾ ਵਿਕਦਾ ਬਸ ਬੜੀ ਜਲਦੀ ਵਿਕ ਜਾਂਦਾ।
ਇਹ ਫਿਰ ਵਿਦੇਸ਼ਾਂ 'ਚ ਵੀ ਜਾਂਦੇ ਜਿਵੇਂ ਕੈਨੇਡਾ ਤੱਕ ਜਿਹੜਾ?
ਮਤਲਬ ਨਹੀਂ ਜਾਂਦੇ, ਉਹ ਵੀਰ ਤਾਂ ਵਿਦੇਸ਼ਾਂ 'ਚ ਬੈਠੇ ਆ ਤੇ ਉਹ ਆਪਦੇ ਜਿਹੜੇ ਕੋਈ ਭੈਣ ਭਰਾ ਇੱਧਰ ਆ ਨਾ, ਉਹਨਾਂ ਨੂੰ ਲੈ ਕੇ ਦਿੰਦੇ ਆ।
ਪੰਜਾਬ ਤੋਂ ਬਾਹਰ ਵੀ ਲੈ ਜਾਂਦੇ ਫਿਰ ਇਹ?
ਪੰਜਾਬ ਦੇ ਵਿੱਚ ਵਿੱਚ ਹੀ। ਹਾਂਜੀ ਹਾਂਜੀ।
ਕਿਉਂਕਿ ਜਿਹੜਾ ਵੀਰੇ ਸਾਂਭ ਸੰਭਾਲ ਇਹਨਾਂ ਦੀ ਵਧੀਆ ਕਰਦਾ ਗਾ, ਆਪਾਂ ਪੈਸੇ ਨੂੰ ਨਹੀਂ ਦੇਖਦੇ ਵੀ ਹਾਂ ਵੀ 10,000 ਮਹਿੰਗੀਆਂ ਘੱਟ ਵੇਗੀ। ਜਿਹੜੇ ਬੰਦੇ ਦੀ ਅੱਗੇ ਸਾਂਭ ਸੰਭਾਲ ਹੁੰਦੀ ਆ, ਆਪਣੇ ਨਾਲ ਵਰਤਦਾ ਵੀਰੇ, ਉਹਨੂੰ ਹੀ ਆਪਾਂ ਅੱਗੇ ਬੱਚੇ ਸੇਲ ਕੀਤੇ ਹੈਗੇ। ਜਿੰਨੇ ਤਾਂ ਹੁਣ ਤੱਕ ਕੀਤੇ ਸਾਰੇ ਆਪਣੇ ਲਿੰਕ 'ਚ ਆ, ਸਾਰੇ ਆ ਕੇ ਜਾਂਦੇ ਹੈਗੇ, ਵਧੀਆ ਆਪਣਾ ਰਿਸਪੈਕਟ ਕਰਦੇ ਆ, ਘਰੇ ਆਉਂਦੇ ਆ, ਅਗਲੇ ਬੱਚੇ ਵੀ ਕਹਿੰਦੇ ਸੀ ਅਸੀਂ ਲੈ ਕੇ ਜਾਵਾਂਗੇ, ਇੰਨੇ ਜ਼ਿਆਦਾ ਸਿਆਣੇ ਕਰਕੇ।
ਆਪਾਂ ਪਹਿਲਾਂ ਇੱਕ ਘੋੜੀ ਦੀ ਬੱਚੀ ਵੇਚੀ ਸੀ ਚਾਂਦਨੀ, ਤੇ ਇਹ ਘੋੜੀ ਉਦੋਂ 3 ਮਹੀਨਿਆਂ ਦੇ ਗੱਭਣ ਸੀ, ਤੇ ਉਹ ਬਾਪੂ ਜੀ ਉਦੋਂ ਫਿਰੋਜ਼ਪੁਰ ਬੰਨੀ ਦੇ ਆ, ਉਦੋਂ ਉਹ ਕਹਿ ਗਏ ਸੀ ਵੀ ਜੇ ਇਹਨੇ ਬੱਚੀ ਦਿੱਤੀ ਅਸੀਂ ਲੈਣੀ ਆ ਉਹ, ਤੇ ਹੁਣ 3 ਮਹੀਨਿਆਂ ਦੀ ਹੋਣ ਦਿੱਤੀ ਲੈ ਗਏ। ਮਤਲਬ ਜਿਹੜੇ ਇਹਦੇ ਬੱਚੇ ਆ ਸਿਆਣੇ ਇੰਨੇ ਬਣਾ ਦਿੰਨੀ ਆ ਮੈਂ ਉਹਨਾਂ ਨੂੰ, ਮਤਲਬ ਜਵਾਕਾਂ ਦੀ ਤਰ੍ਹਾਂ ਚੰਡ ਕੇ ਰੱਖਦੀ ਆ ਪੂਰੇ।
ਜਿਵੇਂ ਲੱਗਦਾ ਨਹੀਂ ਕਿ ਕਦੇ ਕਿ ਮਤਲਬ ਕੰਮ ਪੂਰਾ ਹੁੰਦਾ ਹੈ, ਸਵੇਰ ਤੋਂ ਉੱਠ ਕੇ ਸਾਰੀ ਦਿਹਾੜੀ ਜਿਹੜਾ ਆਪਾਂ ਇਸੇ ਕੰਮ ਵਿੱਚ ਰੁੱਝੇ ਰਹਿੰਦੇ, ਚਾਹੇ ਘਰ ਦਾ ਕੰਮ ਹੈ, ਬੱਚਿਆਂ ਦਾ ਹੈ, ਬਜ਼ੁਰਗਾਂ ਦਾ ਹੈ ਜਾਂ ਫਿਰ ਜਾਨਵਰ ਦਾ ਕੰਮ ਹੈਗਾ, ਕਦੇ ਆਉਂਦਾ ਦਿਮਾਗ 'ਚ ਇਹ?
ਨਹੀਂ ਵੀਰੇ, ਦੇਖੋ ਵਧੀਆ ਫਿਰ ਹੁਣ ਵਿਹਲਿਆਂ ਨੇ ਕਰਨਾ ਵੀ ਕੀ ਹੈ, ਜੇ ਵਿਹਲੇ ਜੇ ਬਹਿੰਦੇ ਆ ਤਾਂ ਕੋਈ ਸੌ ਸੋਚ ਹੀ ਆਉਂਦੀ ਬੰਦੇ ਨੂੰ ਹਨਾ, ਤੇ ਐ ਸੰਘਰਸ਼ ਭਰੀ ਜ਼ਿੰਦਗੀ 'ਚ ਵਧੀਆ ਲੱਗਦੀ ਹੈ, ਭੱਜ ਭੱਜ ਕੇ ਵੀ ਉਹ ਪਿਆ ਹਜੇ, ਆਹ ਪਿਆ ਹਜੇ, ਐ ਆਪਦੇ ਆਪ ਨਾਲ ਲੜੀ ਜਾਈਦਾ ਪੂਰੇ ਸਾਰਾ ਦਿਨ ਸ਼ਾਮ ਨੂੰ।
ਅੱਜ ਕੱਲ੍ਹ ਦੇਖਿਆ ਔਰਤਾਂ ਜਿਹੜੀਆਂ ਹੈਗੀਆਂ ਜ਼ਿਆਦਾ ਮੋਬਾਈਲ ਤੇ ਸਮੇਂ ਬਿਤਾਉਂਦੀਆਂ, ਜਾਂ ਫਿਰ ਕਿਹਾ ਜਾਏ ਕਿ ਔਰਤਾਂ ਜਿਹੜੀਆਂ ਆਂਢ ਗੁਆਂਢ ਦੀਆਂ ਜਿਹੜੀਆਂ ਹੈਗੀਆਂ ਬਹਿ ਕੇ ਜਿਹੜੀਆਂ ਫਿਰ ਕਹਿੰਦੇ ਕਿ ਚੁਗਲੀਆਂ ਬਹੁਤ ਹੁੰਦੀਆਂ ਹਨਾ ਉਹਨਾਂ ਦੇ, ਉਸ ਤੋਂ ਤਾਂ ਬਚੇ ਹੋ ਸਾਰੇ ਕਿਉਂਕਿ ਆਪਦੇ ਕੰਮ 'ਚ ਹੀ ਰਹਿ ਜਾਂਦੇ।
ਹਾਂਜੀ ਹਾਂਜੀ ਵੀਰੇ, ਚੁਗਲੀਆਂ ਕਰਨ ਦਾ ਕਿੱਥੇ ਟਾਈਮ, ਦੁੱਖ ਸੁੱਖ ਹੀ ਨਹੀਂ ਫਰੋਲਿਆ ਜਾਂਦਾ ਕਿਸੇ ਨਾਲ ਆਪਦਾ, ਕਿਉਂਕਿ ਇਹਨਾਂ ਤੋਂ ਫ੍ਰੀ ਹੋਈਦਾ ਫਿਰ ਤੁਹਾਨੂੰ ਦੱਸਿਆ ਵੀ ਜਿਵੇਂ 10-20 ਮਿੰਟ ਮੋਬਾਈਲ ਵੀ ਦੇਖਣਾ ਹਨਾ, ਤੇ ਫਿਰ ਕਿਸੇ ਦਾ ਭੈਣ ਭਰਾ ਦਾ ਫੋਨ ਆ ਜਾਂਦਾ, ਉਹ ਵੀ ਸੁਣਨਾ ਹੁੰਦਾ। ਬਾਕੀ ਫਿਰ ਸਾਡੇ ਤਾਂ 1:30 ਵਜੇ ਵੀਰੇ ਖੇਤੀ ਦਾ ਕੰਮ, ਬਸ ਚਾਹ ਚੂ ਕਰਕੇ ਖੇਤ ਘੱਲਣੀ, ਤੇ ਉਸ ਤੋਂ ਬਾਅਦ ਮੈਂ ਫਿਰ ਇਹਨਾਂ ਨੂੰ ਲੱਗ ਜਾਣਾ 2 ਵਜੇ ਪਾਣੀ ਪਿਆਉਣ ਸਾਰਿਆਂ ਨੂੰ, ਫਿਰ ਪੱਠੇ ਪਾਵਾਂਗੇ ਬਸ।
ਖੇਤੀ ਦਾ ਵੀ ਸ਼ੁਰੂ ਹੋ ਜਾਂਦਾ।
ਮਤਲਬ
ਰਿਸ਼ਤੇਦਾਰੀ 'ਚ ਜਾਣ ਦਾ, ਪੇਕੇ ਜਾਣ ਦਾ ਫਿਰ ਕਿਵੇਂ ਟਾਈਮ ਕੱਢਦੇ ਹੋ, ਜਾਂ ਵਿਆਹ ਸ਼ਾਦੀ ਜਦੋਂ ਜਾਂਦੇ ਆ?
ਵਿਆਹ ਸ਼ਾਦੀ ਤਾਂ ਵੀਰੇ ਪਹਿਲਾਂ ਤਾਂ ਅਸੀਂ ਮਤਲਬ ਸ਼ਾਮ ਜੇ ਨੂੰ ਜਾ ਵੜਦੇ ਸੀ ਸਾਰਾ ਕੰਮ ਨਿਬੇੜ ਕੇ, ਤੇ ਹੁਣ ਮਤਲਬ ਨਾ ਜਿਹੜਾ ਇਹਨਾਂ ਦਾ ਪਿਆਰ ਆ ਉਹ ਮਤਲਬ ਵੱਧਦਾ ਹੀ ਤੁਰਿਆ ਜਾਂਦਾ। ਮੈਂ ਤਾਂ ਇਸ ਵਾਰ ਹੁਣ ਵਿਆਹ ਵੀ ਛੱਡਤਾ ਸੀ, ਮੈਂ ਕਿਹਾ ਮੈਂ ਜਾਗੋ ਤੇ ਨਹੀਂ ਜਾਣਾ, ਤੁਸੀਂ ਜਾਓ, ਤੇ ਮੇਰੀ ਤਾਂ ਘੋੜੀ ਸੂਣ ਵਾਲੀ ਹੈ।
ਹਾਂ, ਅੱਛਾ, ਹਾਂ, ਅੱਛਾ,
ਉਹ ਜਿਹੜੇ ਭੈਣ ਭਰਾ ਉਹਨਾਂ ਨੂੰ ਵੀ ਪਤਾ ਕਿਉਂਕਿ ਵੀ ਇਹ ਜਿਹੜੀ ਚੀਜ਼ ਆ ਹਨਾ ਅਗਲੇ ਦੀ ਇੰਨੀ ਮਹਿੰਗੀ ਤੇ ਆਏ ਅਗਲੇ ਨੇ ਸਾਂਭ ਕੇ ਰੱਖਣੀ ਆ, ਉਹ ਵੀ ਗੁੱਸਾ ਨਹੀਂ ਕਰਦੇ ਬਿਲਕੁਲ ਵੀ, ਵੀ ਤੁਸੀਂ ਆਏ ਨਹੀਂ।
ਬਿਲਕੁਲ ਸਹੀ ਹੈ। ਹੂੰ,
ਮੈਂ ਕਿਹਾ ਕੱਲ ਨੂੰ ਪੈਲਸ ਚ ਆ ਜਾਂਗੇ ਬਈ, ਤੇ ਜਾਗੋ ਤੇ ਨਹੀਂ ਆ ਸਕਦੀ ਮੈਂ ਤਾਂ, ਮੇਰੀ ਤਾਂ ਘੋੜੀ ਸੂਣ।
ਅੱਛਾ, ਮਤਲਬ ਟਾਈਮ ਦੇ ਟਾਈਮ ਹੀ ਹੈ, ਮਤਲਬ ਉਹ ਪ੍ਰੋਗਰਾਮ ਜਿਹੜੇ ਰਹਿ ਜਾਂਦੇ ਜਿਹੜੇ ਜਾਗੋ ਦੇ ਜਿਹੜੇ।
ਹਾਂਜੀ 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 ਹਾਂਜੀ, ਆਪਾਂ ਛੱਡ ਦਈਦੇ ਆ ਜੀ। ਇਹਨਾਂ ਦੇ ਡੈਡੀ ਨੂੰ ਕਿਹਾ, ਮੈਂ ਕਿਹਾ ਤੁਸੀਂ ਜਾਓ, ਖੁਸ਼ ਹੋ ਕੇ ਜਾਓ ਜਿੱਥੇ ਮਰਜ਼ੀ, ਪਰ ਮੈਂ ਨਹੀਂ ਜਾਣਾ, ਮੈਂ ਕਿਹਾ ਮੇਰੀ ਘੋੜੀ ਸੂਣ ਵਾਲੀ ਆ।
ਹੂੰ,
ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਵੀਰੇ ਹਨਾ, ਜਦੋਂ ਆਪਾਂ ਟਾਈਮ ਹੀ ਨਹੀਂ ਸੰਭਾਲਿਆ। ਤੇ ਹੁਣ ਵੀ ਬਸ ਮੈਨੂੰ 15-20 ਦਿਨ ਹੋ ਗਏ ਪਿੰਡ ਜਾਣਾ ਕਰਦੀ ਆ ਵੀ ਪੇਕੇ ਜਾਣਾ ਜਾਣਾ ਮਿਲਣ ਜਾਣਾ, ਤੇ ਪਰ ਬਸ ਇਹ ਉਹਦੇ ਤੋਂ ਫੁਰਸਤ ਹੀ ਮਿਲੀ, ਉਹ ਘੋੜੀ ਇੰਨੀ ਬਿਮਾਰ ਹੋਈ, ਤੇ ਉਹ ਮਾਂ ਬਾਪ ਆ ਜਿਹੜੇ ਉਹ ਵੀ ਕਹਿ ਦਿੰਦੇ ਆ ਹਨਾ ਵੀ ਭਾਈ ਤੁਸੀਂ ਆਪਦਾ ਮਾਲ ਪਸ਼ੂ ਸੰਭਾਲੋ, ਕੋਈ ਚੱਕਰ ਨਹੀਂ ਵੀ ਬਾਅਦ ਚੋਂ ਆ ਜਾਓ, ਕੋਈ ਨੂੰ 10 ਦਿਨ ਰੁਕ ਕੇ ਆ ਜਾਓ, ਉਹ ਐਂ ਦਿਲ ਧਰਾ ਦਿੰਦੇ ਆ।
ਜਾਣਾ ਹੈ ਪੇਕੇ ਹੈ। ਕੀ ਕਹੋਗੇ ਔਰਤਾਂ ਜਿਹੜੀਆਂ ਇਸ ਕੰਮ ਦੇ ਸ਼ੌਂਕ 'ਚ ਮੈਂ ਕਿਹਾ ਦੇਖਿਆ ਤੁਸੀਂ ਉਹ ਜਾਂ ਮਤਲਬ ਬਹੁਤ ਘੱਟ ਹੈ ਆ ਰਹੀਆਂ ਇਸ ਇਹ ਜ਼ਿਆਦਾਤਰ ਜਿਹੜੇ ਹੈਗੇ ਜਾਂ ਤਾਂ ਮਰਦ ਹੈ, ਪੁਰਸ਼ ਜਿਹੜੇ ਹੈਗੇ ਉਹ ਸੰਭਾਲਦੇ, ਜਾਂ ਫਿਰ ਉਹਨਾਂ ਨੂੰ ਇੱਕ ਬਿਜ਼ਨਸ ਦੇ ਤੌਰ ਤੇ ਦੇਖਿਆ ਹੈਗਾ। ਪਿਆਰ ਕਿੰਨਾ ਕੁ ਲਗਾਵ ਕਾਫੀ ਹੋ ਜਾਂਦਾ ਹੈ, ਜਾਂ ਔਰਤਾਂ ਜਿਹੜੀਆਂ ਹੋਰ ਵੀ ਇਸ ਕਿੱਤੇ 'ਚ ਆ ਰਹੀਆਂ?
ਹਾਂ ਵੀਰ ਦੇਖੋ, ਨੌਜਵਾਨ ਪੀੜ੍ਹੀ ਤਾਂ ਹੁਣ ਬਹੁਤ ਕੁੜੀਆਂ ਹਨਾ, ਮਤਲਬ 20 ਤੋਂ 25 ਸਾਲ ਦੀ ਏਜ ਦੀਆਂ ਜਿਹੜੀਆਂ ਇਹ ਸ਼ੌਂਕ ਪਾਲੀ ਬੈਠੀਆਂ, ਘੋੜੇ ਘੋੜੀਆਂ ਰੱਖਦੀਆਂ ਵੀ ਇਹ ਸਾਡੇ ਨਾਲ ਵੀ ਸੰਪਰਕ 'ਚ ਹੈ, ਮਿਲਣ ਵੀ ਆਉਂਦੀਆਂ ਸਾਨੂੰ, ਫੋਨ ਵੀ ਆਉਂਦੇ ਸਾਰਾ ਕੁਛ। ਤੇ ਵੈਸੇ ਮੈਂ ਤਾਂ ਬਹੁਤ ਵਧੀਆ ਕੰਮ ਕਹਿਣੀ ਆ ਵੀ ਜਿਹੜਾ ਇਸ ਕੰਮ 'ਚ ਆਉਂਦਾ, ਨਾਲੇ ਤਾਂ ਇਹਨਾਂ ਦੀ ਸਾਂਭ ਸੰਭਾਈ, ਨਾਲੇ ਵਧੀਆ ਆਪਦਾ ਕਬੀਲਦਾਰੀ ਕਹਿੰਦੇ ਆਪਾਂ ਤਾਂ ਵੀ ਤੁਰੀ ਜਾਊਗੀ, ਵਧੀਆ ਤੁਰੀ ਜਾਂਦੀ ਹੈ ਬਸ।
ਬਿਲਕੁਲ।
ਪੈਸੇ ਮੁੱਕਦੇ ਨਹੀਂ ਹੋਰ ਆ ਗਏ, ਮੁੱਕਦੇ ਨਹੀਂ ਹੋਰ ਆ ਗਏ, ਜੋੜ ਕੇ ਕਰਨੇ ਕੀ ਆ ਬਸ।
ਹੋਰ ਆ ਗਏ ਹਨਾ। ਸਹੀ ਹੈ, ਪਰ ਇਹ ਵੀ ਇਹਦੇ ਨਾਲ ਚਲੋ ਟਾਈਮ ਵੀ ਜਿਹੜਾ ਬਤੀਤ ਹੋ ਜਾਂਦਾ ਹੈ ਹਨਾ, ਸਿਹਤ ਵੀ ਠੀਕ ਰਹਿੰਦੀ ਹੈ ਜੇਕਰ ਆਪਾਂ ਕੰਮ ਲੱਗੇ ਰਹਿੰਦੇ ਹਾਂ।
ਹਾਂਜੀ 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 ਹਾਂ ਵੀਰੇ,
ਨਹੀਂ ਤਾਂ ਫਿਰ ਕਹਿੰਦੇ ਹੈਗੇ ਕਿ ਜਿਹੜਾ ਵਿਹਲਾ ਦਿਮਾਗ ਉਹ ਸ਼ੈਤਾਨ ਦਾ ਘਰ ਹੁੰਦਾ।
ਹਾਂਜੀ ਇਹ ਤਾਂ ਹੈ ਹੀ ਵੀਰੇ, ਹੁਣ ਜੇ ਵਿਹਲੇ ਆ ਤਾਂ ਫਿਰ ਹਨਾ ਕਿਸੇ ਨਾਲ ਲੜਾਂਗੇ ਵਾਧੂ।
ਕਿਸੇ ਨੇ ਹਾਂ
ਹੁਣ ਉੱਥੇ ਅੰਦਰ ਵੀ ਪੈਂਦੇ ਆ ਹੁਣ ਤੇ ਕੈਮਰੇ ਨਹੀਂ ਦੇਖੀ ਜਾਈਦਾ ਵੀ ਕਿਹੜੀ ਬਹਿ ਗਈ, ਕਿਹੜੀ ਖੜ ਗਈ, ਕਿਹੜੀ ਕੀ ਕਰੀ ਜਾਂਦੀ ਆ, ਬਸ ਲੇਟਾ ਲਾਉਂਦੀ ਆ, ਦੇਖਣ ਆ ਗਿਆ, ਉਹ ਹੋ ਗਿਆ, ਬਸ ਐਂ ਕਰੀ ਜਾਂਦੇ ਸਾਰੀ ਦਿਹਾੜੀ।
ਕਿਹੜੀ ਗੱਲ,
ਮਤਲਬ ਜਿਹੜੀ ਜ਼ਿੰਦਗੀ ਸਮਝ ਲੈ ਘੋੜੀਆਂ ਹੀ ਬਣ ਗਈਆਂ ਵੀਰੇ ਸਾਡੀ ਤਾਂ।
ਅੱਛਾ ਸਹੀ ਗੱਲ ਹੈ ਨਾ।
ਹਾਂਜੀ, ਹੋਰ ਆਪਾਂ ਨੂੰ ਉਹ ਵੈਸੇ ਤਾਂ ਵਿਚਾਰੇ ਹੁਣ ਮੰਜੇ ਤੇ ਬੈਠੇ ਆ, ਪਰ ਜੇ ਮੈਂ ਕਿਤੇ ਜਾਣਾ, ਮੈਂ ਉਹਨੂੰ ਕਹਿਣਾ ਮਾਤਾ ਤੇਰਾ ਮੰਜਾ ਇੱਥੇ ਡਾਹਤਾ ਤੇ ਧਿਆਨ ਰੱਖਣਾ ਪੂਰਾ।
ਸੱਸ ਵੀ ਮਦਦ ਕਰਾਉਂਦੀ? ਮੰਜੇ ਤੇ, ਹਾਂ।
ਉਹ ਕਹੂ ਮੈਂ ਕਿਹੜਾ ਉੱਠ ਸਕਦੀ, ਮੈਂ ਕਿਹਾ ਰੌਲਾ ਤਾਂ ਪਾ ਦੇਂਗੀ।
ਰੌਲਾ ਸਹੀ ਹੈ, ਰੌਲਾ ਪਾਉਂਦੇ ਬਾਜਾ ਮੁਜਾ।
ਐ ਆਵਾਜ਼ਾਂ ਬੂਜਾਂ ਮਾਰ ਦਿੰਦੀ ਆ। ਹਾਂਜੀ, ਜੇ ਵੀ ਕੋਈ ਪਸ਼ੂ ਹਨਾ ਕਈ ਵਾਰੀ, ਪਰ ਅਸੀਂ ਅੱਗੇ ਬੰਨ ਜਾਂਦੇ ਸੀ ਤੇ ਪਰ ਹੁਣ ਅਸੀਂ ਜਦੋਂ ਵੀ ਜਾਣਾ ਇਹਨਾਂ ਨੂੰ ਖੁੱਲੇ ਛੱਡ ਕੇ ਜਾਂਦੇ ਆ, ਕਿਉਂਕਿ ਵੀ ਕੋਈ ਐ ਵੀ ਖੱਬਾ ਖੁੱਬਾ ਪਾ ਲੈ ਫਿਰ ਮਾਤਾ ਵੀ ਕੀ ਕਰਨਗੇ, ਫਿਰ ਉਹ ਡਰਦੇ ਕੋਲੇ ਨਾ ਹੀ ਅਸੀਂ ਉਹਨਾਂ ਨੂੰ ਪਸ਼ੂਆਂ ਚ ਆਉਣ ਦਿੰਦੇ ਆ ਵੀ ਜੇ ਸੱਟ ਫੇਟ ਖਾ ਲਈ ਫਿਰ ਸਾਨੂੰ ਉਦੋਂ ਵੀ ਔਖਾ ਹੋ ਜੂ।
ਬਿਲਕੁਲ, ਉਹਦੇ ਵੀ ਔਖਾ ਪਿਆ। ਸਹੀ ਹੈ। ਬਿਲਕੁਲ।
ਤੇ ਬਸ ਐ ਨਿਗਾਹ ਜ਼ਰੂਰ ਰੱਖਦੇ, ਉਹ ਵੈਸੇ ਪੱਖੇ ਦੀ ਹਵਾ ਨਹੀਂ ਲੈਂਦੇ, ਹੁਣ ਨਿੰਮ ਥੱਲੇ ਬੈਠੇ ਆ, ਪੂਰਾ ਧਿਆਨ ਰੱਖਦੇ ਆ, ਆਵਾਜ਼ਾਂ ਮਾਰੀ ਜਾਣਗੇ ਫਲਾਨੀ ਧੁੱਪ ਆ ਗਈ, ਧੌਂਕੀ ਨੂੰ ਛਾਂ ਆ ਗਈ।
ਉਹਨੇ ਮਤਲਬ ਬਿਲਕੁਲ ਬਿਲਕੁਲ।
ਫਿਰ ਮੈਂ ਥੋੜਾ ਜਿਹਾ ਵੇਸਲੀ ਹੋ ਜਾਣੀ, ਚਲ ਆਵਾਜ਼ ਤਾਂ ਆ ਹੀ ਜਾਣੀ ਬਾਹਰੋਂ।
ਆਵਾਜ਼ ਆ ਜਾਣੀ ਹੈ ਨਾ। ਨਹੀਂ ਕਹਿੰਦੇ ਕਿ ਬਜ਼ੁਰਗਾਂ ਦਾ ਕੈਮਰੇ ਦਾ ਕੰਮ ਕਰਦੀ ਹੈ ਸਾਥ ਸਾਥ।
ਹਾਂਜੀ, ਕੈਮਰੇ ਦਾ ਕੰਮ ਕਰਦੇ ਆ ਜੀ।
ਕੀ ਕਹੋਗੇ ਨੌਜਵਾਨਾਂ ਨੂੰ ਕਿ ਮਤਲਬ ਬਿਜ਼ਨਸ ਜਾਂ ਕਿੱਤਾ ਜਿਹੜਾ ਹੈ, ਆਪਦਾ ਜਿਹੜਾ ਪੁਰਖਾਂ ਦਾ ਦਿੱਤਾ ਹੈ, ਖੇਤੀ ਤੋਂ ਵੀ ਨੌਜਵਾਨ ਜਿਹੜੀ ਹੈ ਪੀੜ੍ਹੀ ਭੱਜ ਰਹੀ ਹੈ, ਹਨਾ? ਵੀ ਅੱਜ ਕੱਲ੍ਹ ਦੇਖਿਆ ਕਿ ਖੇਤੀ ਵਾਲੇ ਪਾਸੇ ਹੈ ਨਹੀਂ ਨੌਜਵਾਨ, ਮਤਲਬ ਜਾਂ ਤਾਂ ਵੱਡੇ ਸ਼ਹਿਰਾਂ 'ਚ ਚਲੇ ਗਏ, ਉੱਥੋਂ ਦੀਆਂ ਜਿਹੜੀਆਂ ਰੋਸ਼ਨੀਆਂ 'ਚ ਉਹ ਡੁੱਬ ਗਏ, ਜਾਂ ਫਿਰ ਵਿਦੇਸ਼ ਚਲੇ ਜਾਂਦੇ ਆ।
ਨਹੀਂ, ਪਿੰਡਾਂ ਵਰਗੀ ਤਾਂ ਕਿਤੇ ਰੀਸ ਹੈ ਹੀ ਨਹੀਂ ਜੀ, ਅਤੇ ਸਾਰੇ ਖੇਤੀ ਛੱਡ ਰਹੇ ਆ, ਪਰ ਇਹ ਖੇਤੀ ਦੇ ਨਾਲ ਨਾਲ ਇਹ ਵੀ ਬਹੁਤ ਵਧੀਆ, ਮਤਲਬ ਕਿ ਵੀ ਕਿੱਤਾ, ਨਾਲੇ ਤਾਂ ਖੇਤ ਜੀਅ ਲੱਗਦਾ ਜੀ ਜਾ ਕੇ, ਅਤੇ ਨਾਲੇ ਇਹਨਾਂ 'ਚ ਜੀਅ ਲੱਗਦਾ ਗਾ, ਮਤਲਬ ਕਿ ਵੀ ਲਾਈਫ ਵਧੀਆ ਪਿੰਡ ਦੀ ਆਪਾਂ ਕਹਿ ਸਕਦੇ ਸ਼ਹਿਰ ਨਾਲੋਂ।
ਹੂੰ ਹੂੰ ਪਿੰਡ ਦੇ, ਬਿਲਕੁਲ
ਸ਼ਹਿਰ 'ਚ ਵੀ ਆਵਾਜਾਈ ਨਹੀਂ ਲੋਟ ਆਉਂਦੀ, ਮਤਲਬ ਕਿ ਵੀ ਸੰਘਰਸ਼ ਭਰੀ ਜ਼ਿੰਦਗੀ ਆ।
ਬਿਲਕੁਲ। ਹੂੰ
ਇੱਥੇ ਵਧੀਆ ਆਪਦਾ ਕਰ ਲਓ ਜਿੰਨਾ ਕਰਨਾ, ਪੈ ਜਾਓ ਪੈ ਜਾਓ, ਇੱਥੇ ਹੋਰ ਵੀ ਕਰ ਦੇਣਗੇ।
ਹੂੰ
ਅਤੇ ਉੱਥੇ ਪਰ ਸ਼ਹਿਰ 'ਚ ਤਾਂ ਐਵੇਂ ਹੀ ਕੋਈ ਸਾਥ ਵੀ ਨਹੀਂ ਦਿੰਦਾ।
ਸਹੀ।
ਇੱਥੇ ਜੇ ਆਪਣੀ ਹੁਣ ਘੋੜੀ ਸੀਗੀ, ਕੋਈ ਲੋਕ ਸਾਰੇ ਆਉਂਦੇ ਦੁੱਖ ਸੁੱਖ ਵੰਡਾਉਣ ਲਈ, ਆ ਕੇ ਬੈਠ ਜਾਂਦੇ ਆ, ਜਾਂ ਕੋਈ ਘਰੇ ਨਹੀਂ ਹੈਗਾ ਘੋੜੀ 'ਤੇ ਬੋਤਲਾਂ ਵਗੈਰਾ ਲਾਉਣੀਆਂ ਉਹ ਲਵਾ ਦਿੰਦੇ ਹੈਗੇ।
ਹੂੰ
ਪਰ ਇਹ ਤਾਂ ਵਧੀਆ ਜੀ, ਆਉਣਾ ਚਾਹੀਦਾ ਇੱਧਰ ਸਾਰਿਆਂ ਨੂੰ ਹੀ। ਨੌਜਵਾਨ ਆ ਵੀ ਬਹੁਤ ਰਹੇ ਆ ਜੀ, ਕੈਨੇਡਾ ਜਾ ਕੇ ਸਾਰੇ ਸ਼ੌਂਕ ਵੀ ਪੂਰੇ ਕਰ ਰਹੇ ਆ, ਇੱਧਰ ਆਪਦੇ ਪੇਰੈਂਟਸ ਨੂੰ ਗਿਫਟ ਕਰ ਰਿਹਾ ਘੋੜੀਆਂ, ਅਤੇ ਕਰਨਾ ਵੀ ਚਾਹੀਦਾ ਜੀ ਸਾਰਾ ਕੁਛ, ਅਤੇ ਬਹੁਤ ਵਧੀਆ ਮਤਲਬ ਕਿ ਵੀ ਹਾਂ ਖੇਤੀ
ਬਿਲਕੁਲ ਬਿਲਕੁਲ। ਹੂੰ
ਤੇ ਵੈਸੇ ਖੇਤੀ ਵੀਰੇ ਜਿਹੜੀ ਆ ਨਾ, ਉਹ ਘੋੜਿਆਂ ਦੇ ਨਾਲ ਨਾਲ ਤਾਂ ਮੈਨੂੰ ਲੱਗਦਾ ਵੀ ਮੈਂ ਕਹੂੰਗੀ ਜ਼ਰੂਰੀ ਆ,
ਕਰਕੇ।
ਹੂੰ
ਕਿਉਂਕਿ ਆਪਦੀ ਹਰੇਕ ਚੀਜ਼ ਆਪਾਂ ਤਿਆਰ ਕਰ ਸਕਦੇ ਹਾਂ। ਜੌਂ ਬੀਜ ਲੈਂਦਾ ਅਗਲਾ ਕਿੱਲਾ ਹਨਾ, ਤੇ ਉਹ ਆਪਾਂ ਇਹਨਾਂ ਨੂੰ ਦਰਫੜ ਜੇ ਕਰਕੇ ਹੁਣ ਗਰਮੀ 'ਚ ਵਧੀਆ ਪਾ ਦਿੰਦੇ ਹੈਗੇ।
ਬਿਲਕੁਲ ਹੈ, ਸਹੀ ਹੈ। ਹੂੰ
ਤੇ ਹਰੇਕ ਚੀਜ਼ ਆਪਾਂ ਘਰੇ ਹੁਣ ਆਪਦੀ ਕਣਕ ਖੁੱਲੀ ਆ ਤਾਂ ਵਿੱਚ ਛੋਲੇ ਵਗੈਰਾ ਪਾ ਕੇ ਪਾਊਡਰ ਉਹ ਆਪਦੀ ਖੁਰਾਕ ਤਿਆਰ ਕਰਾ ਲੈਂਦੇ ਆ।
ਬਿਲਕੁਲ, ਉਹਦੇ ਚ ਪਾ। ਹੂੰ
ਜੇ ਆਪਾਂ ਹੁਣ ਖੇਤੀ ਛੱਡਤੀ ਫਿਰ ਆਪਾਂ ਨੂੰ ਹਰੇਕ ਚੀਜ਼ ਮੁੱਲ ਦੀ ਲੈਣੀ ਪੈਂਦੀ ਆ, ਥੋੜ੍ਹਾ ਜਿਹਾ ਫਰਕ ਪੈ ਜਾਂਦਾ।
ਸਹੀ ਹੈ, ਬਿਲਕੁਲ ਹੈ।
ਮਤਲਬ ਇਹ ਆਪਾਂ ਗੋਲਦੇ ਨਹੀਂ, ਹੁਣ ਪੰਜ ਢੋਲ ਭਰ ਕੇ ਰੱਖ ਲਏ ਤੇ ਹੁਣ ਮੁੱਕਦੇ ਨਹੀਂ ਸਾਲ ਭਰ, ਐਂ ਹੋ ਜਾਂਦਾ ਵੀਰੇ।
ਹੂੰ ਸਹੀ ਗੱਲ। ਦੇਖਿਆ ਹੈਗਾ ਕਿ ਜਿਹੜੇ ਮਾਪਿਓ ਹੈਗੇ, ਜੇ ਖੇਤੀ ਕਰ ਰਹੇ ਹੈਗੇ, ਖੇਤੀ ਨਾਲ ਸੰਬੰਧ ਰੱਖਦੇ ਹੈਗੇ, ਉਹ ਆਪਦੇ ਬੱਚਿਆਂ ਨੂੰ ਜਿਹੜਾ ਹੈਗਾ ਉਸ ਤੋਂ ਪਾਸੇ ਰਹਿਣ ਦੀ ਗੱਲ ਕਰਦੇ ਕਿ ਯਾਰ ਤੁਸੀਂ ਇਹ ਜਿਹੜਾ ਪੁਰਖਿਆਂ ਦਾ ਕੰਮ ਹੈ, ਖੇਤੀ ਨਹੀਂ ਕਰਨੀ, ਤੁਸੀਂ ਅਫਸਰ ਬਣੋ ਜਾਂ ਕੋਈ ਹੋਰ ਕੋਈ ਆਪਦਾ ਬਿਜ਼ਨਸ ਕਰੋ। ਲੇਕਿਨ ਜੋਤ ਨੂੰ ਦੇਖਿਆ ਹੈਗਾ ਕਿ ਤੁਸੀਂ ਨਾਲ ਰੱਖਦੇ ਹੋ, ਇਹਦਾ ਸ਼ੌਂਕ ਵੀ ਜਿਹੜਾ ਇਸ ਪਾਸੇ ਹੈ। ਕਦੇ ਆਇਆ ਮਨ ਦੇ ਵਿੱਚ ਕਿ ਮਤਲਬ ਜੋਤ ਨੂੰ ਰੋਕਿਆ ਹੋਵੇ ਕਿ ਮਤਲਬ ਆਹ ਕੰਮ ਨਹੀਂ ਕਰਨਾ ਜਾਂ ਕੋਈ ਹੋਰ ਕੋਈ ਬਿਜ਼ਨਸ ਕਰ ਜਾਂ ਫਿਰ ਬਾਹਰ ਜਾ?
ਨਹੀਂ ਨਹੀਂ ਵੀਰੇ, ਮੈਂ ਤਾਂ ਬਸ ਐਂ ਜੀ ਸੋਚਦੀ ਹੁੰਦੀ ਆ ਵੀ ਆਪਾਂ ਕਿਹੜਾ ਨੌਕਰੀ ਕਰਦੇ ਸੀ, ਵਧੀਆ ਜ਼ਿੰਦਗੀ ਆ, ਪੂਰੇ ਖੁਸ਼ ਆ ਤੇ ਬੱਚਾ ਬਸ ਇਹੋ ਜਿਹੀ ਜ਼ਿੰਦਗੀ ਇੱਥੇ ਆ ਜੇ, ਹੋਰ ਕੀ ਭਾਲਦਾ ਬੰਦਾ ਹਨਾ।
ਬਿਲਕੁਲ, ਸ਼ਾਂਤੀ ਵਾਲੀ ਜਿਹੜੀ ਜ਼ਿੰਦਗੀ ਹੈ ਨਾ, ਖੇਤੀ।
ਵਧੀਆ, ਮੈਂ ਖੇਤੀ ਵੀ ਖੇਤ ਜਾਓ ਆਪਦਾ, ਬਾਬੇ ਨਾਨਕ ਨੇ ਤਾਂ ਬਖਸ਼ੀ ਖੇਤੀ ਆਪਾਂ ਨੂੰ, ਜਿਹੜੇ ਆਪਾਂ ਹੋਰ ਕੰਮ ਕਰੀਏ ਉਹ ਤਾਂ ਆਪਣੀ ਮਰਜ਼ੀ ਆ।
ਬਿਲਕੁਲ ਬਿਲਕੁਲ।
ਬਾਬੇ ਨਾਨਕ ਨੇ ਤਾਂ ਆਪਾਂ ਨੂੰ ਕਿਰਤ ਕਰਨ ਨੂੰ ਕਿਹਾ ਸੀ, ਖੇਤੀ ਕਰਕੇ ਦਿਖਾਈ ਤੇ ਉਹਦੇ ਵਿੱਚੋਂ ਘਾਟਾ ਵੀ ਨਹੀਂ ਪੈਂਦਾ ਜੀ।
ਹੂੰ
ਜਿਹੜੀ ਆਪਾਂ ਨੂੰ ਬਾਬੇ ਨਾਨਕ ਨੇ ਖੇਤੀ ਬਖਸ਼ਤੀ ਨਾ, ਕਦੇ ਵੀ ਘਾਟਾ ਨਹੀਂ ਪੈਂਦਾ।
ਬਿਲਕੁਲ ਸਹੀ।
ਬਹੁਤ ਕਿਰਪਾ ਮਹਾਰਾਜ ਦੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਬੋਲੀ ਹੌਲੀ ਬਾਬਾ ਨੂੰ ਸਮੇਂ ਦੇਣ ਦੇ ਲਈ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਹੈ, ਤੁਸੀਂ ਆਪਣੇ ਕਮੈਂਟਸ ਰਾਹੀਂ ਜ਼ਰੂਰ ਦੱਸਿਆ ਜੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਜੇ। ਤੇ ਕਿ ਨੰਬਰ ਕੀ ਹੈ, ਜੇਕਰ ਕਿਸੇ ਨੇ ਤੁਹਾਥੋਂ ਕੋਈ ਸਲਾਹ ਲੈਣੀ ਹੈ, ਜਿਹੜੇ ਕੋਈ ਨਵੇਂ ਜਿਹੜੇ ਇਸ ਤਰ੍ਹਾਂ ਦੇ ਹੈ ਕਿ ਜਾਨਵਰ ਰੱਖਣਾ ਚਾਹੁੰਦੇ ਹੈ, ਨੌਜਵਾਨ ਪੀੜ੍ਹੀ ਹੈ ਜਾਂ ਕੁੜੀਆਂ ਜਿਹੜੀਆਂ ਜਿਸ ਤਰ੍ਹਾਂ ਦੇ ਨਾਲ ਇਸ ਕਿੱਤੇ ਵਿੱਚ ਆ ਰਹੀਆਂ ਹੈਗੀਆਂ, ਕਿ ਤੁਹਾਥੋਂ ਜਾਣਕਾਰੀ ਲੈ ਕੇ ਉਹ ਵੀ ਇਸ ਕੰਮ ਦੇ ਵਿੱਚ ਆ ਸਕਣ, ਤਾਂ ਕੀ ਨੰਬਰ ਕੀ ਹੈ ਤੁਹਾਡਾ ਜਿਹਦੇ ਨਾਲ ਸੰਪਰਕ ਕਰ ਸਕਣ?
ਜੋਤ ਦੇ ਦੇ ਨੰਬਰ।
ਇੱਕ ਤੇ ਆਪਣਾ ਪੇਜ ਹੈਗਾ ਇੰਸਟਾਗ੍ਰਾਮ ਤੇ Jot_studfarm, ਤੇ ਇਹ ਆਪਣਾ ਕੰਟੈਕਟ ਨੰਬਰ ਹੈਗਾ 7355835087। ਜਦੋਂ ਮਰਜ਼ੀ ਆਪਾਂ ਨੂੰ ਕਾਲ ਕਰੋ ਜੀ, ਆਪਾਂ ਹਰ ਟਾਈਮ ਪਿਕ ਕਰਾਂਗੇ ਕਾਲ, ਨਾਲ ਖੜ੍ਹੇ ਹਾਂ। ਕੋਈ ਸਲਾਹ ਲੈਣੀ ਹੋਵੇ, ਕੋਈ ਪਰੇਸ਼ਾਨੀ ਹੋਵੇ, ਆਪਣੇ ਨਾਲ ਗੱਲ ਕਰ ਸਕਦੇ।
ਬਿਲਕੁਲ ਹੈ, ਕਿਉਂਕਿ ਫੋਨ ਕਰਕੇ ਚਲੋ ਕੋਈ ਨਾ ਕੋਈ ਐਸ ਕਿੱਤੇ ਚ ਆਊਗਾ ਤਾਂ ਉਹਦਾ ਵੀ ਜਿਹੜਾ ਫਾਇਦਾ ਜਿਹੜਾ ਹੈ।
ਹਾਂਜੀ ਹਾਂਜੀ ਹਾਂਜੀ, ਇਹ ਕੋਈ ਮਰਜ਼ੀ ਜਦੋਂ ਮਰਜ਼ੀ ਕਾਲ ਕਰੋ, ਘਰੇ ਆਓ, ਜੀ ਆਇਆਂ ਨੂੰ ਸਾਰਿਆਂ ਨੂੰ। ਹਾਂਜੀ।
ਸੋ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੇ ਕਮੈਂਟਸ ਰਾਹੀਂ ਜ਼ਰੂਰ ਦੱਸਿਆ ਜੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਜੇ। ਅਜਿਹੀਆਂ ਹੋਰ ਵੀਡੀਓਜ਼ ਨਾਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।